ਮਿੱਤਰੋ, 25 ਸਾਲ ਪੁਰਾਣਾ ਮਿੱਤਰ ਆ ਆਪਣਾ, ਅੱਜ ਵੀ ਯਾਰੀ ਓਕਣੀ ਰਮਨ ਆਪਣੀ।
ਹਾਂ ਹਾਂਜੀ ਹਾਂਜੀ, ਪੂਰੀ ਵੀਰੇ ਪੂਰੀ ਕੰਮ ਦਾ।
ਹਾਂ, ਜਦੋਂ 2001 ਦੇ ਵਿੱਚ ਆਪਣੇ ਕੋਲ ਬੁਲਟ ਸੀ ਮੇਰੇ ਕੋਲੇ, ਤੇਰੇ ਕੋਲੇ ਲੈ ਕੇ ਆਇਆ ਸੀ ਮੈਂ ਉਦੋਂ, ਪਹਿਲਾਂ ਗੁਰਮੀਤ ਕੋਲੇ ਆਈਦਾ ਸੀਗਾ ਹਨਾ, ਤੇ ਉਦੋਂ ਬਾਅਦ ਤੇਰੇ ਨਾਲ ਹੀ ਪੈ ਗਈ ਮਤਲਬ।
ਹਾਂ, ਬੁਲਟ ਸੀਗਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਈ ਇਮਾਨਦਾਰੀ ਦੇ ਨਾਲ ਤਾਂ ਕਰਕੇ 25 ਸਾਲ ਅੱਜ ਉਹੀ ਮਤਲਬ ਜਿਵੇਂ ਸਾਡੀ ਜਾਰੀ ਆ।
ਹਾਂ, ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਇਲੈਕਟ੍ਰੀਸ਼ੀਅਨ ਦੇ ਵਿੱਚ ਇਲਾਕੇ 'ਚ ਨਾਂ ਆ ਰਮਨ ਤੇਰਾ ਮਤਲਬ ਹਨਾ, ਤੇਰੇ ਮੂੰਹ ਤੇ ਮਤਲਬ ਕੋਈ ਵਡਿਆਈ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ, ਕਿਰਪਾ ਕਰੋ, ਬਿਲਕੁਲ ਪਰਮਾਤਮਾ ਦੀ ਕਿਰਪਾ ਵੀਰੇ, ਬਾਕੀ ਤੁਹਾਡਾ ਪਿਆਰ ਆ।
ਹਾਂ ਬਈ, 25 ਸਾਲਾਂ ਦੇ ਵਿੱਚ ਨਹੀਂ ਬੰਦੇ ਦਾ ਏਰੀਏ 'ਚ ਹਨਾ ਮਤਲਬ ਬਹੁਤ ਗੱਲਾਂ ਹੋ ਜਾਂਦੀਆਂ ਨੇ, ਮਤਲਬ 25 ਸਾਲਾਂ 'ਚ ਤਾਂ ਪਤਾ ਲੱਗ ਜਾਂਦਾ ਜੇ ਕੋਈ ਬੰਦਾ ਮਾੜਾ ਮੋਟਾ ਕੋਈ ਉਸ ਤਰ੍ਹਾਂ ਹੋਵੇ।
ਹਾਂਜੀ ਹਾਂਜੀ, ਬਦਨਾ ਹਾਂਜੀ ਹਾਂਜੀ, ਹੋ ਜਾਂਦੀ।
ਤੇ ਇਲੈਕਟ੍ਰੀਸ਼ੀਅਨ ਦੇ ਵਿੱਚ ਸਕੂਟਰ, ਮੋਟਰਸਾਈਕਲ, ਜਿਹੜਾ ਮਰਜ਼ੀ ਕੰਮ ਮਤਲਬ ਅੜਿਆ ਉੜਿਆ ਹੋਇਆ ਹੈ ਪੂਰਾ ਯਾਨੀ।
ਹਾਂ ਜੀ, ਹਾਂਜੀ ਹਾਂਜੀ, ਮੈਂ ਕਹਿੰਦਾ ਵੀਰੇ ਕਿਰਪਾ ਪਰਮਾਤਮਾ ਦੀ, ਬਸ ਉਹਦੇ ਮੂਹਰੇ ਅੜੇ ਹੀ ਨਹੀਂ ਕਦੇ ਕੰਮ, ਬਾਬੇ ਮੂਹਰੇ, ਉਹਦੀ ਕਿਰਪਾ ਨਾਲ ਹੀ ਆ।
ਓਕੇ, ਠੀਕ ਆ।
ਜੇ ਆਪਾਂ ਆਪਦੇ ਤੇ ਮਾਣ ਕਰੀਏ ਉਹ ਵੀ ਨਹੀਂਗਾ, ਬਾਕੀ ਪਿਆਰ ਮੁਹੱਬਤ ਆ।
ਤੇ ਆਪਾਂ ਇਹ ਵੀ ਆਪਾਂ ਜਣੇ ਖਣੇ ਦੀ ਵੀਡੀਓ ਨਹੀਂ ਪਾਉਂਦੇ ਪੇਜ ਤੇ, ਮੈਨੂੰ ਆਪਾਂ ਨੂੰ ਪਤਾ ਹਰੇਕ ਨੂੰ ਚਾਹਣ ਵਾਲਿਆਂ ਨੂੰ, ਜਿਹੜੇ ਬੰਦਿਆਂ ਦੇ ਆਪਾਂ ਨੂੰ ਇਮਾਨਦਾਰੀ ਤੇ ਬੰਦਿਆਂ ਨੇ ਹੁੰਦਾ ਵੀ ਯਾਰ ਇਮਾਨਦਾਰੀ ਆ, ਨਹੀਂ ਲੋਕ ਬਾਈ ਜੀ ਉਹੀ ਬੈਂਟਰੀਆਂ ਮੋਟਰੀਆਂ ਇੱਧਰ ਕਰਤੀਆਂ ਚੀਜ਼ ਦੀਆਂ, ਕੋਈ ਹੋਰ ਕਰਤਾ, ਤੇਲ ਕੱਢ ਲਿਆ, ਇਹ ਕੋਈ ਕਰੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ ਜੀ, ਪਤਾ ਪਤਾ ਮੈਨੂੰ। ਹਾਂਜੀ ਹਾਂਜੀ ਹਾਂਜੀ। ਨਾ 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 ਜੀ, ਨਾ ਜੀ, ਨਾ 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 ਜੀ,
ਪਰ ਮਤਲਬ ਰਮਨ ਦੇ ਵਿੱਚ ਖਾਸੀਅਤ ਆ ਰਮਨ ਤੇਰੇ 'ਚ ਮਤਲਬ, ਠੀਕ ਆ ਨਾ, ਬਹੁਤ ਵਧੀਆ ਤੇਰਾ ਮਤਲਬ।
ਇਲਾਕੇ 'ਚ ਨਾਂ ਚੱਲਦਾ ਵੀਰੇ, ਬਾਕੀ ਯਾਰਾਂ ਦੋਸਤ ਦਾ ਪਿਆਰ। ਬਾਕੀ ਮੇਰੀ ਵੀਰੇ ਇੱਕ ਹੋਰ ਗੱਲ ਵਾ, ਮੇਰੀ ਦੁਕਾਨਦਾਰੀ ਮੈਂ ਪਹਿਲਾਂ ਬਾਅਦ ਚ, ਪਹਿਲਾਂ ਜਿਵੇਂ ਕੋਈ ਆ ਗਿਆ ਨਾ, ਪਿਆਰ ਪਿਆਰ ਪਹਿਲਾਂ, ਦੁਕਾਨਦਾਰੀ ਬਾਅਦ ਚ।
ਹਾਂ ਹਾਂ, ਯਾਰੀ ਦੋਸਤੀ
ਇਹ ਮੇਰੇ ਤੇ ਖਾਸੀਅਤ ਆ, ਤੁਹਾਨੂੰ ਵੀ ਪਤਾ ਹੀ ਆ ਹੁਣ ਇੰਨੇ ਚਿਰ ਦੇ ਵਰਤਦੇ ਹੋ, ਤਾਂ ਹੀ 24 25 ਸਾਲ ਹੋ ਗਏ।
ਬਿਲਕੁਲ ਵੱਡਾ ਵੱਡੀ ਗੱਲ। ਅੱਜ ਅਸੀਂ ਵੀ ਲੁਧਿਆਣੇ ਤੋਂ ਆਉਂਦੇ ਆਉਂਦੇ ਚਾਹ ਪੀਣੀ ਸੀਗੀ, ਕਰਦੇ ਕਰਦੇ ਸੀਗਾ ਵੀ ਯਾਰ ਉੱਥੇ ਰੁਕਾਂਗੇ, ਮਤਲਬ ਜਾ ਕੇ ਰਮਨ ਕੋਲੇ ਬੈਠਾਂਗੇ ਮਤਲਬ, ਠੀਕ ਆ ਨਾ।
ਹਾਂਜੀ ਹਾਂਜੀ, ਬਸ ਪਿਆਰ ਫਿਰ ਉਹੀ ਪਿਆਰ ਆ ਵੀਰੇ। ਹੁਣ ਤੁਸੀਂ ਆਉਂਦੇ ਹੀ ਫਿਰ ਤੁਹਾਡੇ ਬੱਚੇ ਆਉਣ ਲੱਗ ਗਏ, ਉਹ ਆਉਂਦੇ ਆ ਵੀ ਹੁਣ ਪਿਆਰ ਆ, ਠੋਡਾ ਬਣਿਆ ਹੋਇਆ, ਤਾਂ ਹੀ ਉਹ ਚਾਚਾ ਚਾਚਾ ਆ ਕੇ ਚਾਚਾ ਆਹ ਕਰਦੇ, ਚਾਚਾ ਉਹ ਕਰਦੇ, ਇਹੀ ਹੁੰਦਾ।
ਹਾਂ ਬਿਲਕੁਲ, ਹੁਣ ਉਹ ਆਉਣ ਲੱਗ ਗਏ ਦੇਖ ਲੈ। ਹਾਂ, ਉਹਨਾਂ ਦਾ ਉਹ ਬਿਲਕੁਲ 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 ਬਿਲਕੁਲ। ਸੋ ਗੱਲ ਇਹ ਚੱਲੀ ਸੀ ਵੀ ਇਮਾਨਦਾਰੀ ਦੀ, ਪਰ ਉਹ ਇਮਾਨਦਾਰੀ ਨਾਲ ਜੇ ਆਪਾਂ ਕੰਮ ਕਰਦੇ ਉਹਨੂੰ ਮਤਲਬ ਪ੍ਰਮਾਤਮਾ ਵੀ ਫਲ ਲੱਗਦਾ ਵਾ।
ਹਾਂ, ਫਲ ਲੱਗਦਾ, ਫਲ ਲੱਗਦਾ।
ਕਹਿਣ ਤੋਂ ਇਹ ਸੀ ਵੀ 25 ਸਾਲਾਂ ਬਾਅਦ ਸਾਡੀ ਵੀ ਯਾਰੀ ਉਨੀ ਵੀ ਕਾਇਮ ਆ, ਤੇ ਬੰਦੇ ਦਾ ਕੰਮ ਵੀ ਹੁਣ ਇਲਾਕੇ ਦੇ ਵਿੱਚ ਪੂਰਾ ਨਾਂ ਆ, ਮਤਲਬ ਇਹਦਾ ਰਮਨ ਦਾ ਇਲੈਕਟ੍ਰੀਸ਼ੀਅਨ ਦਾ ਜੋਧਾਂ। ਇਹ ਦੱਸ ਦਈਏ ਆਪਾਂ, ਜੋਧਾਂ ਪਿੰਡ ਆ ਇਹ, ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਪੱਖੋਵਾਲ ਜਿਹੜਾ ਰੋਡ ਆ, ਤੇ ਹੁਣ ਇਹਨੂੰ ਸ਼ਹੀਦ
ਹਾਂਜੀ, ਸਰਾਭਾ ਮਾਰਗ।
ਕਰਤਾਰ ਸਿੰਘ ਸਰਾਭਾ ਮਾਰਗ ਜੀਆਂ ਦੇ ਨਾਂ ਤੇ ਆ ਹੁਣ ਇਹ, ਤੇ ਜੋਧਾਂ ਪਿੰਡ।
ਹਾਂਜੀ ਹਾਂਜੀ।
ਸੋ ਕਦੇ ਵੀ ਕੋਈ
ਬਾਕੀ ਆਪਾਂ ਵੀਰੇ ਅੱਜ ਤੱਕ ਸੌਦੇ ਵੀ ਕਰਾਏ ਨੇ ਬਹੁਤ, ਸੌਦਿਆਂ ਦੇ ਵਿੱਚ ਵੀ ਮੈਂ ਕਦੇ ਇਹ ਨਹੀਂਗਾ ਵੀ ਉਹਨੂੰ 10,000 ਕਹਿਤਾ ਤਾਂ ਉਧਰੋਂ 15 ਲੈ ਲਿਆ।
ਅਸਾ ਹਾਂ ਹਾਂ, ਓਕੇ ਓਕੇ,
ਉਹ ਵੀ ਮੈਂ ਇੱਕ ਇਮਾਨਦਾਰੀ, ਜਿਹੜਾ ਬੰਦਾ ਮੇਰੇ ਕੋਲ ਖੜਾ ਦਿਓ ਆ ਕੇ ਫੜ ਕੇ ਵੀ ਰਮਨ ਤੂੰ 10,000 ਵੱਧ ਲੈ ਗਿਆ, 5,000 ਲੈ ਗਿਆ, ਕਮਿਸ਼ਨ ਜਿਹੜਾ ਕਹਿ ਕੇ ਲੈਣਾ 500 1000 ਖੁਸ਼ ਹੋ ਗਏ, ਉਹ ਵੀ ਜੇ ਖੁਸ਼ ਹੋ ਕੇ ਅਗਲਾ ਦਿੰਦਾ ਉਹ ਲੈਣਾ ਵਾ ਪਿਆਰ ਨਾਲ, ਨਹੀਂ ਉਹਦੇ ਵਿੱਚ ਵੀ ਅੱਜ ਤੱਕ ਕੁੰਡੀ ਇੱਕ ਨਹੀਂ ਮਾਰੀ।
ਹਾਂ, ਨਹੀਂ ਸਵਾਲ ਆ ਯਾਰ, ਉਹ ਤਾਂ ਬਣਦਾ। ਹਾਂ ਹੂੰ ਹੂੰ, ਨਹੀਂ ਨਹੀਂ, ਬਿਲਕੁਲ ਉਹੀ ਇਮਾਨਦਾਰੀ ਨਾਲ ਹੀ ਹੁੰਦਾ।
ਮੇਨ ਆਪਣੀ, ਹਾਂ, ਇਹ ਵੀ ਆਪਣੀ ਖਾਸੀਅਤ ਹੈ।
ਹਾਂ ਚਲੋ ਰਮਨ, ਧੰਨਵਾਦ ਵੀਰੇ ਤੇਰਾ, ਆਉਣੀ ਆੜੀ ਰਹੇ ਆਪਣੀ, ਠੀਕ ਆ ਨਾ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਪਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੇ।
ਹਾਂ।